ਧੰਨ ਵਾਹਿਗੁਰੂ ਜੀਓ। ਕਬੀਰ ਨੈਣ ਨਿਹਾਰੋਂ ਤੁਝ ਕੋ, ਸ਼ਰਵਨ ਸੁਨੋ ਤੋ ਨਾਉ। ਬੈਨ ਉਚਰੋਂ ਤੋ ਨਾਮ ਜੀ, ਚਰਨ ਕਮਲ ਰਿਦ ਠਾਉ। ਕਬੀਰ ਸੁਰਗ ਨਰਕ ਤੇ ਮੈਂ ਰਹਿਓ, ਸਤਿਗੁਰ ਕੇ ਪ੍ਰਸਾਦ। ਚਰਨ ਕਮਲ ਕੀ ਮੌਜ ਮਹਿ, ਰਹੋ ਅੰਤ ਅਰਿਆਦ। ਚਰਨ ਕਮਲ ਕੀ ਮੌਜ ਮਹਿ, ਰਹੋ ਅੰਤ ਅਰਿਆਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤਿਗੁਰੂ ਜੀ ਦੀ ਪਾਵਨ ਗੋਦ ਵਿੱਚ ਬੈਠ ਕੇ ਬੜੇ ਪਿਆਰ ਸਤਿਕਾਰ ਨਾਲ ਆਪ ਜੀ ਨੇ ਹਜ਼ੂਰ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਸਰਵਣ ਕੀਤੇ ਹਨ। ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ ਭਗਤ ਕਬੀਰ ਸਾਹਿਬ ਜੀ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਆਪਾਂ ਲੜੀਵਾਰ ਕਥਾ ਵਿਚਾਰ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਕਰਦੇ ਹਾਂ, ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਹੁਣ ਤੱਕ ਆਪਾਂ 118 ਸ਼ਲੋਕਾਂ ਦੀ ਵਿਚਾਰ ਆਪਣੀ ਤੁੱਛ ਮਤ ਬੁੱਧ ਸਮਰੱਥਾ ਅਨੁਸਾਰ ਕਰਨ ਦਾ ਯਤਨ ਕੀਤਾ ਹੈ। ਅਗਲੇਰੇ ਦੋ ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ।
ਪਿਛਲੇ ਸ਼ਲੋਕਾਂ ਦੇ ਵਿੱਚ ਭਗਤ ਕਬੀਰ ਜੀ ਮਹਾਰਾਜ ਜ਼ਿਕਰ ਕਰ ਰਹੇ ਸਨ ਗੁਰੂ ਦੇ Path, ਗੁਰੂ ਦੇ ਮਾਰਗ ਦੇ ਉੱਤੇ ਤੁਰਨ ਲਈ ਲੋਕ ਲਾਜ, ਉਸਤਤ ਨਿੰਦਾ ਦੀ ਚਾਹਨਾ ਜਾਂ ਡਰ, ਇਹਨਾਂ ਚੀਜ਼ਾਂ ਦਾ ਤਿਆਗ ਕਰਨਾ ਜ਼ਰੂਰੀ ਹੈ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਵੀ ਤੂੰ ਜਿਨ੍ਹਾਂ ਸੰਸਾਰ ਦੇ ਜੀਵਾਂ ਦੀ ਪਰਵਾਹ ਕਰਕੇ ਇਸ ਉਡੀਕ ਵਿੱਚ ਹੈ ਵੀ ਲੋਕ ਨਿੰਦਾ ਨਾ ਕਰਨ ਜਾਂ ਚੰਗਾ ਆਖਣ ਜਾਂ ਮੇਰੇ ਨਾਲ ਸਤ ਸੰਗ ਜਾਂ ਧਰਮ ਗੁਰੂ ਦੇ ਮਾਰਗ ਦੇ ਉੱਤੇ ਨਾਲ ਤੁਰਨ, ਮੈਂ ਫਿਰ ਤੁਰਾਂ, ਉਹ ਸਾਰਾ ਸੰਸਾਰ ਤਾਂ ਬੰਧਨਾਂ ਵਿੱਚ ਬੱਝਾ ਹੋਇਆ ਹੈ। ਕੀ ਤੂੰ ਵੀ ਉਹਨਾਂ ਬੰਧਨਾਂ ਵਿੱਚ ਬੱਝੇ ਹੋਏ ਲੋਕਾਂ ਤੋਂ ਇਹ ਉਮੀਦ ਕਰਦਾ ਵੀ ਉਹ ਤੁਰਨਗੇ ਤਾਂ ਤੂੰ ਤੁਰੇਂਗਾ? ਜੇ ਤੇਰੇ ਅੰਦਰ ਜਗਿਆਸਾ ਹੈ, ਜੇ ਤੇਰੇ ਅੰਦਰ ਤੁਰਨ ਦੀ ਇੱਛਾ ਸ਼ਕਤੀ ਹੈ, ਤਾਂ ਇਸ ਨੂੰ ਤੂੰ ਵਾਹਿਗੁਰੂ ਦੀ ਆਪਣੇ ਉੱਤੇ ਬਖਸ਼ਿਸ਼ ਸਮਝ। ਇਸ ਬਖਸ਼ਿਸ਼ ਨੂੰ ਲੋਕਾਂ ਵੱਲ ਵੇਖ ਕੇ ਅਜਾਈਂ ਨਾ ਗਵਾ। ਆਪਣੇ ਅੰਦਰ ਦੀ ਇਸ ਜਗਿਆਸਾ ਦਾ ਗਲ ਨਾ ਘੁੱਟ। ਜੇ ਤੇਰੇ ਅੰਦਰ ਇਹ ਭੁੱਖ ਜਾਂ ਤੇਰੇ ਅੰਦਰ ਇਹ ਲਗਨ ਜਾਂ ਤਾਂਘ ਕਿਣਕਾ ਮਾਤਰ ਵੀ ਪੈਦਾ ਹੋਈ ਹੈ ਤੇ ਇਸ ਅਮੋਲਕ ਦਾਤ ਨੂੰ ਸੰਭਾਲਣ ਦਾ ਯਤਨ ਕਰ ਤੇ ਗੁਰੂ ਦੇ ਮਾਰਗ ਦੇ ਉੱਤੇ ਸ਼ਿੱਦਤ ਨਾਲ ਤੁਰ। ਪੁੱਛਿਆ ਕਬੀਰ ਜੀ ਮਹਾਰਾਜ ਨੇ ਕਿ ਜਿਨ੍ਹਾਂ ਦੁਨੀਆ ਦੇ ਲੋਕਾਂ ਨੂੰ ਆਪ ਜੀ ਕਹਿੰਦੇ ਹੋ ਜਗ ਬਾਂਧਿਓ ਜੇ ਜੇਵਰੀ ਤੇ ਮਤ ਬੰਧੋ ਕਬੀਰ, ਕਿਉਂ, ਕਿਵੇਂ ਬੱਝੇ ਹੋਏ ਹਨ ਲੋਕ ਇਹਨਾਂ ਬੰਧਨਾਂ ਵਿੱਚ? ਤਾਂ ਉਹਨਾਂ ਨੇ ਫਿਰ ਅਗਲੇ ਸ਼ਲੋਕ ਵਿੱਚ ਸਾਨੂੰ ਸਮਝਾਇਆ, ਵੇਖੋ ਕਿੰਨਾ ਪੀਡਾ, ਕਿੰਨਾ ਮਜ਼ਬੂਤ ਬੰਧਨ ਹੈ। ਸਰੀਰ ਬਿਨਸ ਰਿਹਾ ਹੈ, ਸਾਹ ਆਖਰੀ ਹਨ, ਸਮਾਂ ਹੱਥੋਂ ਖਿਸਕ ਗਿਆ ਹੈ, ਫਿਰ ਵੀ ਬੰਦਾ ਆਪਣੀਆਂ ਅੱਖਾਂ ਦੀਆਂ ਸੈਨਤਾਂ ਤੱਕ ਨਾਲ ਪਰਿਵਾਰ ਦੇ ਜੀਆਂ ਨੂੰ ਪਦਾਰਥ ਦੀ ਸੋਝੀ ਦੇਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਉਸ ਵੇਲੇ ਉਸ ਨੂੰ ਆਪਣੇ ਜੀਵਨ ਨਾਲੋਂ ਪਦਾਰਥ ਬਾਰੇ ਦੱਸਣਾ ਕਿਤੇ ਜ਼ਿਆਦਾ ਜ਼ਰੂਰੀ ਲੱਗਦਾ ਹੈ। ਇੰਨਾ ਬੰਧਨ ਹੈ ਯਾਨੀ ਕਿ ਆਖਰੀ ਸਾਹ ਤੱਕ ਵੀ ਮਨੁੱਖ ਇਹਨਾਂ ਬੰਧਨਾਂ ਵਿੱਚੋਂ ਨਿਕਲਦਾ ਨਹੀਂ, ਭਾਵੇਂ ਜੀਵਨ ਹੱਥੋਂ ਨਿਕਲ ਰਿਹਾ ਹੁੰਦਾ ਹੈ। ਇਹ ਤਾਂ ਕੇਵਲ ਉਦਾਹਰਣ ਮਾਤਰ ਉਹਨਾਂ ਆਖਰੀ ਸਾਹ ਦੀ ਗੱਲ ਕੀਤੀ, ਆਖਰੀ ਘੜੀਆਂ ਦੀ ਗੱਲ ਕੀਤੀ, ਪਰ ਉਹ ਕਹਿੰਦੇ ਨੇ ਵੀ ਇਹ ਸਾਰਾ ਅਮੋਲਕ ਜੀਵਨ ਇਸ ਤਰ੍ਹਾਂ ਹੀ ਗੁਜ਼ਰ ਰਿਹਾ ਹੈ, ਪਲ ਪਲ ਬੰਦਾ ਮੌਤ ਦੇ ਨੇੜੇ ਜਾ ਰਿਹਾ ਹੈ, ਪਰ ਇਸ ਦੀਆਂ ਅੱਖਾਂ ਵਿੱਚ ਅਜੇ ਵੀ ਮੈਨੂੰ ਉਹ ਕੰਗਾਲੀ ਤੇ ਗਰੀਬੀ ਨਜ਼ਰ ਆਉਂਦੀ ਹੈ ਜਿਹੜੀ ਇਹਦੇ ਦਿਲ 'ਚ ਹੈ ਨਹੀਂ ਅਮੀਰੀ। ਅੰਦਰ ਦੀ ਅਮੀਰੀ ਨਾ ਹੋਣ ਕਰਕੇ ਇਸ ਦੀਆਂ ਅੱਖਾਂ ਵਿੱਚੋਂ ਮੈਨੂੰ ਗੁਰਬਤ, ਕੰਗਾਲੀ ਤੋਂ ਸਿਵਾਏ ਕੁਝ ਨਜ਼ਰ ਨਹੀਂ ਆਉਂਦਾ। ਹੁਣ ਅਗਲੇ ਸ਼ਲੋਕ ਹਨ ਜਿਨ੍ਹਾਂ ਦੀ ਆਪਾਂ ਵਿਚਾਰ ਕਰਨੀ ਹੈ। ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ, ਫਿਰ ਸਾਨੂੰ ਦੱਸਦੇ ਨੇ ਵੀ ਆਪਾਂ ਉਸ ਪਰਮੇਸ਼ਰ ਦੇ ਮਾਰਗ ਦੇ ਉੱਤੇ ਤੁਰਦਿਆਂ ਹੋਇਆਂ ਕਿਸ ਤਰ੍ਹਾਂ ਉਹਦੀ ਸਿਫਤ ਕਰੀਏ, ਕੀ ਦਾਤ ਮੰਗੀਏ ਫਿਰ ਜਿਸ ਸਦਕਾ ਸਾਡੀ ਵਾਹਿਗੁਰੂ ਦੇ ਨਾਲ ਬਣ ਆਏ। ਮਹਾਰਾਜ ਕਹਿੰਦੇ ਨੇ ਉਹ ਦਾਤ ਕੀ ਹੈ? ਹਜ਼ੂਰ ਨੇ ਫਰਮਾਇਆ, ਕਬੀਰ ਨੈਣ ਨਿਹਾਰੋਂ ਤੁਝ ਕੋ। ਹਮੇਸ਼ਾ ਇਹ ਜਗਿਆਸਾ ਆਪਣੇ ਅੰਦਰ, ਜਿਹੜੀ ਇੱਛਾ ਪੈਦਾ ਹੋਈ ਹੈ ਨਾ ਅੰਦਰ ਵੀ ਮੈਂ ਗੁਰੂ ਦੇ ਸਤ ਸੰਗਤ ਦੇ ਮਾਰਗ ਤੇ ਤੁਰਾਂ, ਰੱਬ ਦੇ ਰਾਹ ਤੇ ਕਦਮ ਰੱਖਾਂ, ਇਸ ਜਗਿਆਸਾ ਨੂੰ ਹੋਰ ਜ਼ਿਆਦਾ ਵਧਾਈਏ। ਉਸ ਜਗਿਆਸਾ ਨੂੰ ਕਾਇਮ ਰੱਖਣ ਲਈ ਬੇਨਤੀ ਵਿੱਚ ਜੁੜੀਏ। ਤੇ ਉਹ ਬੇਨਤੀ ਕੀ ਹੋਵੇ? ਅਰਦਾਸ ਕਰੀਏ, ਕਬੀਰ ਨੈਣ ਨਿਹਾਰੋਂ ਤੁਝ ਕੋ, ਹੇ ਮੇਰੇ ਮਾਲਕ ਸਾਈਂ, ਮੈਂ ਸਦਾ ਆਪਣੀਆਂ ਅੱਖਾਂ ਦੇ ਨਾਲ ਕੁੱਲ ਆਲਮ ਤੇ ਸੰਸਾਰ ਵਿੱਚ ਤੁਹਾਨੂੰ ਹੀ ਵੇਖਾਂ, ਤੁਹਾਡੀ ਜੋਤ ਦਾ ਪਸਾਰਾ ਹੀ ਮੇਰੇ ਦ੍ਰਿਸ਼ਟੀ ਗੋਚਰ ਹੋਵੇ, ਤੁਸੀਂ ਕਦੇ ਮੇਰੀਆਂ ਅੱਖਾਂ ਤੋਂ ਓਝਲ ਨਾ ਹੋਵੋ। ਭਾਵ ਮੈਂ ਕਦੇ ਜਗਤ ਨੂੰ ਮੇਰ ਤੇਰ ਭੇਦ ਭਾਵ ਨਾਲ ਨਾ ਵੇਖਾਂ, ਸਾਰਾ ਸੰਸਾਰ ਮੈਨੂੰ ਤੁਹਾਡਾ ਹੀ ਰੂਪ ਨਜ਼ਰ ਆਏ, ਮੇਰੀਆਂ ਅੱਖਾਂ ਦੇ ਵਿੱਚ ਸਮ ਦ੍ਰਿਸ਼ਟੀ ਆ ਜਾਏ, ਬਰਾਬਰਤਾ ਆ ਜਾਏ, ਮੇਰਾ ਦ੍ਰਿਸ਼ਟੀਕੋਣ ਤੇ ਨਜ਼ਰੀਆ ਸੰਸਾਰ ਨੂੰ ਵੇਖਣ ਦਾ ਇਹ ਬਣ ਜਾਏ, ਮੈਂ ਕੇਵਲ ਰੂਪ ਰੰਗ ਆਕਾਰ ਹੀ ਨਹੀਂ, ਇਹਨਾਂ ਦੇ ਪਿੱਛੇ ਖੜੀ ਹੋਈ ਤੁਹਾਡੀ ਤਾਕਤ ਨੂੰ ਵੀ ਜਗਤ ਨੂੰ ਵੇਖ ਕੇ ਮਹਿਸੂਸ ਕਰਾਂ। ਸਾਰੇ ਜੀਵਾਂ ਵਿੱਚ ਤੁਸੀਂ ਵਸਦੇ ਹੋ, ਤੁਹਾਡੀ ਜੋਤ ਦਾ ਪਸਾਰਾ ਹੈ, ਇਹ ਮੈਨੂੰ ਮਹਿਸੂਸ ਹੋਵੇ, ਇਹ ਮੈਨੂੰ ਹਰ ਵੇਲੇ ਫੀਲ ਹੋਵੇ, ਇਹ ਹਰ ਵੇਲੇ ਅਨੁਭਵ ਹੋਵੇ। ਫਿਰ ਅਗਲੀ ਦਾਤ ਕੀ ਮੰਗਣੀ ਹੈ? ਸ਼ਰਵਨ ਸੁਨੋ ਤੋ ਨਾਉ। ਹੇ ਮੇਰੇ ਮਾਲਕ ਜੀ, ਮੈਂ ਆਪਣੇ ਕੰਨਾਂ ਦੇ ਨਾਲ ਸਦਾ ਹੀ ਤੁਹਾਡਾ ਨਾਂ ਸੁਣਾਂ, ਆਪਣੇ ਕੰਨਾਂ ਦੇ ਨਾਲ ਹੀ ਮੇਰੇ ਪਰਮੇਸ਼ਰ ਵਾਹਿਗੁਰੂ ਸਦਾ ਮੈਂ ਤੁਹਾਡੀ ਸਿਫਤ ਸੁਣਾਂ, ਤੁਹਾਡੀ ਵਡਿਆਈ ਸੁਣਾਂ, ਤੁਹਾਡਾ ਗੁਣਗਾਨ ਸੁਣਾਂ। ਭਗਤ ਰਵਿਦਾਸ ਜੀ ਮਹਾਰਾਜ ਦਾ ਆਪਾਂ ਇੱਕ ਸ਼ਬਦ ਅੱਗੇ ਵਿਚਾਰਿਆ, ਇਹੋ ਜਿਹੀ ਅਰਦਾਸ ਉਹਨਾਂ ਦੇ ਸ਼ਬਦ ਵਿੱਚ ਵੀ ਮੌਜੂਦ ਹੈ। ਚਿੱਤ ਸਿਮਰਨ ਕਰੋ, ਮੈਂ ਚਿੱਤ ਵਿੱਚ ਸਦਾ ਤੁਹਾਡਾ ਸਮਰਨ ਯਾਦ ਰੱਖਾਂ। ਨੈਣ ਅਵਿਲੋਕਨੋ, ਇਹਨਾਂ ਅੱਖਾਂ ਦੇ ਨਾਲ ਸਾਰੇ ਜਗਤ ਵਿੱਚ ਤੁਹਾਡੀ ਜੋਤ ਨੂੰ ਮਹਿਸੂਸ ਕਰਾਂ, ਤੁਸੀਂ ਵਰਤਦੇ ਹੋਏ ਮਹਿਸੂਸ ਹੋਵੋ। ਸ਼ਰਵਨ ਬਾਣੀ ਸੁਜਸ ਪੂਰ ਰਾਖੋ। ਮਹਾਰਾਜ ਕਹਿੰਦੇ ਮੈਂ ਆਪਣੇ ਕੰਨਾਂ ਵਿੱਚ ਤੁਹਾਡੀ ਸਿਫਤ ਸਲਾਹ ਦੀ ਬਾਣੀ ਭਰ ਕੇ ਰੱਖਾਂ, ਭਾਵ ਮੇਰੇ ਕੰਨਾਂ ਨੂੰ ਤੁਹਾਡੀ ਸਿਫਤ ਸੁਣਨੀ ਪਸੰਦ ਹੋਵੇ, ਚੰਗੀ ਲੱਗੇ। ਮਨ ਸੋ ਮਧੁਕਰ ਕਰੋ। ਮਧੁਕਰ ਦਾ ਮਤਲਬ ਹੁੰਦਾ ਹੈ ਮਧੂ, ਸ਼ਹਿਦ ਵਾਲੀ ਮੱਖੀ, ਤੇ ਮਧੁਕਰ ਦਾ ਅਰਥ ਜਿਹੜਾ ਭਵਰਾ ਵੀ ਕੀਤਾ ਗਿਆ, ਫੁੱਲ ਦਾ ਰਸ ਪੀਣ ਵਾਲਾ।
ਫੁੱਲ ਦਾ ਰਸ ਪੀਣ ਵਾਲਾ ਭਵਰਾ ਜਿਵੇਂ ਫੁੱਲ ਦੇ ਉੱਤੇ ਆ ਕੇ ਗੁੰਜਾਰ ਪਾਉਂਦਾ ਹੈ, ਉਹਦਾ ਰਸ ਪੀਂਦਾ। ਮਨ ਸੋ ਮਧੂਕਰ ਕਰੋ, ਮੈਂ ਆਪਣੇ ਮਨ ਨੂੰ ਭਵਰਾ ਬਣਾ ਲਵਾਂ। ਚਰਨ ਹਿਰਦੈ ਧਰੋ, ਤੁਹਾਡੀ ਯਾਦ ਆਪਣੇ ਹਿਰਦੇ 'ਚ ਵਸਾਵਾਂ। ਰਸਨ ਅੰਮ੍ਰਿਤ RAM ਨਾਮ ਭਾਖੋਂ, ਤੁਹਾਡੀ ਜਿਹੜੀ ਸਿਫਤ ਸਲਾਹ ਉਹ ਅੰਮ੍ਰਿਤ ਵਰਗੀ ਆਤਮਿਕ ਜੀਵਨ ਦਿੰਦੀ ਏ, ਅੰਦਰ ਨੂੰ ਸਕੂਨ ਦਿੰਦੀ ਏ। ਮੈਂ ਉਹਨੂੰ ਰਸਨਾ ਤੋਂ ਜਪਾਂ, ਤੁਹਾਡੀ ਯਾਦ, ਤੁਹਾਡੀ ਸਿਫਤ ਸਲਾਹ ਦਾ ਗਾਇਨ ਕਰਾਂ। ਫਿਰ ਨਾਲ ਹੀ ਕਿਹਾ ਮੇਰੀ ਪ੍ਰੀਤ ਗੋਬਿੰਦ ਸਿੰਘ ਜੀ। ਇਹ ਸਾਰੇ ਕੰਮ ਮੈਂ ਕਿਉਂ ਕਰਨੇ ਨੇ? ਆਪਣੇ ਅੰਦਰ ਦੇ ਪਿਆਰ ਨੂੰ ਵਧਾਉਣ ਵਾਸਤੇ। ਅੰਦਰ ਜੇ ਪਿਆਰ ਦੀ ਕਣੀ ਹੈ ਤੇ ਉਹਨੂੰ ਬਣਾਈ ਰੱਖਣ ਲਈ ਤੇ ਉਹਨੂੰ ਵਧਾਉਣ ਵਾਸਤੇ ਐਫਰਟ ਕਰਨਾ ਪੈਣਾ, ਅਭਿਆਸ ਕਰਨਾ ਪੈਣਾ। ਉਹ ਅਭਿਆਸ ਮੈਂ ਸਾਰੇ ਇੰਦਰੀਆਂ ਨੂੰ ਇਸ ਰਾਹ ਦੇ ਉੱਤੇ ਤੋਰ ਕੇ ਹੀ ਕਰ ਸਕਦਾ। ਸਤਿਗੁਰੂ ਦੀ ਆਪਾਂ ਹਜ਼ੂਰੀ ਵਿੱਚ ਬੈਠਦੇ ਹਾਂ, ਗੁਰੂ ਨਾਲ ਪਿਆਰ ਸਾਡੇ ਮਨ 'ਚ ਸ਼ਰਧਾ ਹੈ, ਪਰ ਇਸ ਨੂੰ ਕਾਇਮ ਰੱਖਣਾ ਤੇ ਇਸ ਨੂੰ ਵਧਾਉਣਾ ਇਹ ਵੀ ਨਾਲ ਲਾਜ਼ਮੀ ਹੈ। ਉਹ ਵਧੇਗਾ ਕਿਵੇਂ? ਜੇ ਅਸੀਂ ਮਹਾਰਾਜ ਦੀ ਪ੍ਰੇਮ ਨਾਲ ਬਾਣੀ ਨੂੰ ਪੜ੍ਹਾਂਗੇ, ਸੇਵਾ ਕਰਾਂਗੇ, ਸਤ ਸੰਗਤ ਕਰਾਂਗੇ, ਗਾਹੇ ਬਗਾਹੇ ਜੀਵਨ ਦੇ ਮਾਰਗ ਵਿੱਚ ਹਰ ਵੇਲੇ ਗੁਰੂ ਦੀ ਗੱਲ ਕਰਾਂਗੇ, ਸੁਣਾਂਗੇ, ਪੜ੍ਹਾਂਗੇ, ਵਿਚਾਰਾਂਗੇ। ਯਾਨੀ ਉਹਦੇ ਲਈ ਸਾਨੂੰ ਨਿੱਜੀ ਤੌਰ ਦੇ ਉੱਤੇ ਯੋਗਦਾਨ ਪਾਉਣਾ, ਕੋਸ਼ਿਸ਼ ਕਰਨੀ ਪਏਗੀ, ਜਿਹਨੂੰ ਕਵਾਂਗੇ ਯੋਗਦਾਨ ਨਹੀਂ, ਕੋਸ਼ਿਸ਼ ਕਰਨੀ ਪਏਗੀ, ਐਫਰਟ ਕਰਨਾ ਪਏਗਾ, ਯਤਨ ਕਰਨਾ ਪਏਗਾ। ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਇਹ ਸਾਰੇ ਯਤਨ ਮੈਂ ਇਸ ਕਰਕੇ ਕਰਦਾ ਵੀ ਮੇਰੇ ਅੰਦਰ ਪ੍ਰੇਮ ਹੈ ਤੇ ਮੈਂ ਨਹੀਂ ਚਾਹੁੰਦਾ ਵੀ ਇਹ ਪ੍ਰੇਮ ਘਟ ਜਾਏ। ਸਰੋਵਰ ਪਾਣੀ ਨਾਲ ਭਰੇ ਹੁੰਦੇ ਨੇ, ਪਰ ਔੜ ਲੱਗਦੀ ਹੈ ਨਾ ਜਦੋਂ ਗਰਮੀ ਤੇ ਤਪਸ਼ ਵੱਧਦੀ ਹੈ ਤੇ ਸਰੋਵਰਾਂ ਤੇ ਛੱਪੜਾਂ ਦਾ ਪਾਣੀ ਹੌਲੀ ਹੌਲੀ ਸੁੱਕਣਾ ਸ਼ੁਰੂ ਹੋ ਜਾਂਦਾ ਹੈ। ਉਹ ਤਪਸ਼ ਦੇ ਨਾਲ ਪਾਣੀ ਸੁੱਕਦਾ ਹੈ ਤੇ ਵਿੱਚ ਜਿਹੜੇ ਕੌਲ ਫੁੱਲ ਹੁੰਦੇ ਨੇ ਉਹ ਫਿਰ ਕਿੱਥੋਂ ਰਹਿਣੇ ਜਦੋਂ ਪਾਣੀ ਨਹੀਂ ਰਿਹਾ, ਭਵਰੇ ਗੁੰਜਾਰ ਪਾਉਣ ਨਹੀਂ ਆਉਂਦੇ। ਉਸੇ ਭਾਵ ਵਿੱਚ ਮਹਾਰਾਜ ਨੇ ਬਾਣੀ ਵਿੱਚ ਇੱਕ ਬਚਨ ਕਿਹਾ, ਪੱਬਰ ਤੂੰ ਹਰੀਆਵਲਾ। ਹੇ ਸਰੋਵਰ, ਮੈਂ ਪਹਿਲਾਂ ਤੇਰੇ ਕੋਲ ਦੀ ਇੱਕ ਵਾਰ ਲੰਘਿਆ ਸਾਂ ਤੇ ਤੂੰ ਬੜਾ ਹਰਿਆ ਭਰਿਆ ਸੀ। ਕਮਲਾ ਕੰਚਨ ਵੰਨ, ਤੇਰਾ ਰੰਗ ਐਨ ਸੋਨੇ ਵੰਨਾ, ਭਾਵ ਪਾਣੀ ਨਾਲ ਤੂੰ ਭਰਿਆ ਸੀ। ਕਵਲ ਫੁੱਲ ਤੇਰੇ 'ਚ ਖਿੜੇ ਹੋਏ ਸਨ, ਭਵਰੇ ਆ ਕੇ ਗੁੰਜਾਰ, ਬੜੀ ਲਹਿਰ ਬਹਿਰ ਹਰਿਆਵਲ, ਬੜਾ ਸੁਹਾਵਣਾ ਤੂੰ ਲੱਗ ਰਿਹਾ ਸੀ। ਕਹਿ ਦੋਖੜੇ ਸੜਿਓ, ਕੀ ਐਬ ਵਾਪਰਿਆ, ਕੀ ਦੁੱਖ ਹੋਇਆ ਤੈਨੂੰ, ਕੀ ਵਿਪਦਾ ਵਾਪਰੀ? ਤੂੰ ਤਾਂ ਸੜਿਆ ਸੁੱਕਿਆ ਪਿਆ, ਹੁਣ ਮੈਂ ਆਇਆ ਤੇ ਕੱਖ ਵੀ ਨਹੀਂ, ਤੇ ਐਨ ਤੇਰਾ ਰੰਗ ਕਾਲਾ ਹੋਇਆ ਪਿਆ। ਜਦੋਂ ਸਰੋਵਰ ਸੁੱਕ ਜਾਂਦਾ ਉਹਦੀ ਥੱਲੜੀ ਮਿੱਟੀ ਜਿਹੜੀ ਬਿਲਕੁਲ ਕਾਲੀ ਵਿਖਾਈ ਦੇਣ ਲੱਗ ਪੈਂਦੀ। ਕਾਲੀ ਹੋਈ ਆ ਦੇਹ ਹੋਰੀ, ਤੇਰੀ ਤਾਂ ਦੇਹ ਕਾਲੀ ਹੋ ਗਈ ਹੈ, ਸੋਨੇ ਵਰਗੀ ਦੇਹ ਕਾਲੀ ਬਣ ਗਈ ਹੈ, ਕੀ ਗੱਲ ਹੋਈ? ਬੱਬਰ ਤੂੰ ਹਰਿਆਵਲਾ, ਕਮਲਾ ਕੰਚਨ ਵੰਨ, ਵੰਨ ਦਾ ਅਰਥ ਹੈ ਰੰਗ, ਕਹਿ ਦੋਖੜੈ ਸੜਿਓ, ਕਾਲੀ ਹੋਈ ਆ ਦੇਹਰੀ। ਤੇ ਸਰੋਵਰ ਜਵਾਬ ਕੀ ਦਿੰਦਾ? ਨਾਨਕ ਮੈਂ ਤਨ ਭੰਗ, ਮੇਰਾ ਸਰੀਰ ਰੋਗੀ ਹੋ ਗਿਆ, ਮੇਰੀ ਦੇਹੀ ਦਾ ਰੰਗ ਇਸ ਕਰਕੇ ਬਦਲ ਗਿਆ। ਰੋਗ ਬੰਦੇ ਨੂੰ ਸਰੀਰਕ ਤੌਰ ਤੇ ਆਪਾਂ ਵੇਖਦੇ ਨਕਾਰਾ ਕਰ ਦਿੰਦਾ। ਬਿਮਾਰੀ ਭਾਵੇਂ ਅੰਦਰ ਹੋਵੇ, ਦੇਹੀ ਤੇ ਇਫੈਕਟ ਉਹਨੇ ਪਾਉਣੇ ਦੇਹੀ ਨੂੰ ਹੀ ਹੈ, ਭਾਵੇਂ ਅੰਦਰ ਹੈ ਤੇ ਭਾਵੇਂ ਬਾਹਰ ਹੈ। ਜਾਣਾ ਪਾਣੀ ਨਾ ਲਹਾਂ, ਮੈਨੂੰ ਇਸ ਗੱਲ ਦੀ ਸਮਝ ਪਈ ਹੈ ਵੀ ਪਤਾ ਕਿਉਂ ਮੇਰਾ ਰੰਗ ਕਾਲਾ ਹੋ ਗਿਆ ਕੰਚਨ ਤੋਂ। ਮੇਰੀ ਹਰਿਆਲੀ ਦਾ, ਮੇਰੇ ਖੇੜੇ ਦਾ, ਮੇਰੇ ਸੋਨੇ ਰੰਗੇ ਰੰਗ ਦਾ ਅਸਲ ਰਾਜ਼ ਉਹ ਪਾਣੀ ਸੀ ਜਿਹੜਾ ਮੇਰੇ ਵਿੱਚ ਆ ਕੇ ਪੈਂਦਾ ਸੀ। ਜੈ ਸੇਤੀ ਮੇਰਾ ਸੰਗ, ਜਿਹਦੇ ਨਾਲ ਮੇਰੀ ਅਸਲ ਸਾਂਝ ਸੀ, ਉਹ ਪਾਣੀ ਮੈਨੂੰ ਮਿਲਣੋਂ ਹਟ ਗਿਆ। ਔੜ ਲੱਗ ਗਈ, ਧੁੱਪਾਂ ਗਰਮੀਆਂ ਦੇ ਨਾਲ, ਤਪਸ਼ ਦੇ ਨਾਲ ਪਾਣੀ ਸੁੱਕ ਗਿਆ, ਪਾਣੀ ਮਿਲਿਆ ਨਹੀਂ। ਜਾਣਾ ਪਾਣੀ ਨਾਲ ਹਾਂ, ਜੈ ਸੇਤੀ ਮੇਰਾ ਸੰਗ, ਜਿਤ ਡਿਠੈ ਤਨ ਪਰਫੜੈ, ਚੜੈ ਚਵਗਣ ਵੱਲ। ਜਿਸ ਪਾਣੀ ਦੇ ਮਿਲਣ ਦੇ ਨਾਲ ਮੇਰੇ ਉੱਤੇ ਖੇੜਾ ਆ ਜਾਂਦਾ ਸੀ, ਫਿਰ ਮੇਰੇ ਅੰਦਰ ਫੁੱਲ ਪੈਦਾ ਹੁੰਦੇ ਸਨ, ਕਬਲ ਫੁੱਲ ਖਿੜ ਉੱਠਦੇ ਸਨ, ਭਵਰੇ ਗੁੰਜਾਰ ਪਾਉਂਦੇ ਸਨ, ਹੋਰ ਬਗਲੇ ਤੇ ਹੋਰ ਪੰਛੀ ਆ ਕੇ ਇੱਥੇ ਬੈਠਦੇ ਸਨ, ਰੌਣਕ ਲੱਗੀ ਰਹਿੰਦੀ ਸੀ। ਤੋ ਮੇਰਾ ਮੂਲ ਸਰੋਤ ਕੀ ਹੈ? ਸਰੋਤ ਕੀ ਹੈ? ਪਾਣੀ। ਉਹਦੇ ਨਾਲੋਂ ਮੇਰੀ ਸਾਂਝ ਟੁੱਟ ਗਈ। ਸੱਚੇ ਪਾਤਸ਼ਾਹ ਮਹਾਰਾਜ ਨੇ ਇਹੀ ਵਾਕ ਕਿਹਾ ਹੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੈਂ ਤਾਂ ਮੋਲ ਮਹਿੰਗੀ ਲਈ ਜੀ ਸੱਟ, ਮੈਂ ਤਾਂ ਬੜੇ ਮਹਿੰਗੇ ਭਾਅ ਵਿਹਾਜੀ ਏ, ਮਤਾਂ ਮੇਰੀ ਪ੍ਰੀਤ ਉਸ ਪਰਮੇਸ਼ਰ ਨਾਲੋਂ ਟੁੱਟ ਜਾਏ, ਮੈਂ ਨਹੀਂ ਚਾਹੁੰਦਾ। ਉਹਦੀ ਯਾਦ ਮੇਰੇ ਦਿਲ ਵਿੱਚ ਬਣੀ ਰਹਿਣੀ ਚਾਹੀਦੀ ਹੈ, ਉਹਦਾ ਪਿਆਰ ਮੇਰੇ ਹਿਰਦੇ ਵਿੱਚ ਵਸਿਆ ਰਹਿਣਾ ਚਾਹੀਦਾ ਹੈ। ਤੇ ਪਿਆਰ ਨੂੰ ਵੱਧਦਾ ਹੀ, ਵਧਾਉਂਦਿਆਂ ਹੀ ਜਾਂ ਵਧਾਉਣ ਦੀ ਕੋਸ਼ਿਸ਼ ਕਰਨਾ ਹੀ ਚੰਗਾ ਕਾਰਜ ਹੈ। ਤੋ ਭਗਤ ਕਬੀਰ ਜੀ ਮਹਾਰਾਜ ਕਹਿੰਦੇ, ਯਤਨ ਕੀ ਕਰੀਏ ਤੇ ਅਰਦਾਸ ਕੀ ਕਰੀਏ।
ਉਹ ਕੀ ਹੈ? ਨੈਣ ਨਿਹਾਰੋਂ ਤੁਝ ਕੋ, ਸ਼ਰਵਨ ਸੁਨੋ ਤੋ ਨਾਉ, ਬੈਨ ਉਚਰੋਂ ਤੋ ਨਾਮ ਜੀ। ਹੇ ਮੇਰੇ ਪਰਮੇਸ਼ਰ ਜੀ, ਉਚਰਾਂ ਮੈਂ, ਬੈਨ ਮਤਲਬ ਬਚਨ, ਆਪਣੀ ਰਸਨਾ ਤੋਂ ਜਿਹੜੇ ਬਚਨ ਉਚਾਰਾਂ ਉਹ ਤੁਹਾਡੇ ਨਾਮ ਵਾਲੇ, ਤੁਹਾਡੀ ਸਿਫਤ, ਤੁਹਾਡੀ ਵਡਿਆਈ, ਤੁਹਾਡੀ ਮਹਿਮਾ ਵਾਲੇ, ਤੁਹਾਡੀ ਯਾਦ ਨਾਲ ਪਰੋਏ ਪਰੁਚੇ ਹੋਣ। ਫਿਰ ਕਹਿੰਦੇ ਹਨ, ਚਰਨ ਕਮਲ ਰਿੱਧ ਠਾਉ, ਤੁਹਾਡੇ ਸੋਹਣੇ ਚਰਨਾਂ ਦੀ ਯਾਦ ਮੇਰੇ ਹਿਰਦੇ ਵਿੱਚ ਵਸੀ ਹੋਵੇ, ਪ੍ਰੇਮ ਮੇਰੇ ਹਿਰਦੇ 'ਚ ਵਸਿਆ ਹੋਵੇ, ਯਾਦ ਮੇਰੇ ਅੰਦਰ ਟਿਕੀ ਹੋਵੇ। ਪੁੱਛਿਆ ਕਬੀਰ ਜੀ ਮਹਾਰਾਜ, ਇੰਨਾ ਪ੍ਰੇਮ ਕਰਦੇ ਹੋ ਵਾਹਿਗੁਰੂ ਜੀ ਦੇ ਨਾਲ, ਉਹਦੀ ਸਿਫਤ ਸਲਾਹ, ਉਹਦੇ ਆਤਮਿਕ ਦੀਦਾਰੇ, ਉਹਦੀ ਯਾਦ ਨਾਲ ਤੁਹਾਨੂੰ ਕੋਈ ਹੋਰ ਸੰਸਾਰ ਦੀ ਚੀਜ਼ ਨਹੀਂ ਪਾਉਂਦੀ? ਉਹਨਾਂ ਅਗਲੇ ਸ਼ਲੋਕ ਵਿੱਚ ਕਿਹਾ, ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਕਹਿੰਦੇ ਬੰਦਾ ਦੁਨੀਆ 'ਚ ਜੀਂਦਾ ਹੈ ਨਾ, ਤੇ ਪੁਜਾਰੀਆਂ ਨੇ ਲੋਕਾਂ ਨੂੰ ਕਿਹਾ ਵੀ ਨਰਕ ਤੋਂ ਬਚਿਓ ਤੇ ਸਵਰਗ ਲਈ ਐਫਰਟ ਕਰਿਓ, ਯਤਨ ਕਰਿਓ। ਬੰਦਾ ਇੱਥੇ ਇਸੇ ਕੰਮ ਲੱਗਾ ਰਹਿੰਦਾ। ਕਹਿੰਦੇ ਮੈਂ ਜਿਹੜਾ ਬੰਦਾ ਮਰਨ ਤੋਂ ਬਾਅਦ ਵੀ ਨਰਕ ਦਾ ਡਰ ਤੇ ਸਵਰਗ ਦੀ ਉਮੀਦ ਲਾਲਸਾ ਰੱਖਦਾ ਨਾ, ਮੈਨੂੰ ਸਵਰਗ ਤੱਕ ਦਾ ਵੀ ਲਾਲਚ ਨਹੀਂ ਰਿਹਾ ਤੇ ਨਰਕ ਦਾ ਵੀ ਭੈ ਨਹੀਂ ਰਿਹਾ। ਯਾਨੀ ਭੈ ਤੇ ਲਾਲਚ ਦੋਵਾਂ ਤੋਂ ਮੇਰੀ ਸੁਰਤ ਉੱਪਰ ਉੱਠ ਗਈ ਹੈ। ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਬਖਸ਼ਿਸ਼ ਹੋਈ, ਨਾ ਮੇਰੇ ਅੰਦਰ ਸਵਰਗ ਜਾਣ ਦੀ ਇੱਛਾ, ਨਾ ਨਰਕ ਦਾ ਡਰ ਹੈ। ਸੁਰਗ ਬਾਸ ਨਾ ਬਾਂਛੀਐ, ਡਰੀਐ ਨਾ ਨਰਕ ਨਿਵਾਸ। ਹੋਣਾ ਹੈ ਸੋ ਹੋਈ ਹੈ, ਮਨੈ ਨਾ ਕੀਜੈ ਆਸ। ਰਮਈਆ ਗੁਣ ਗਾਈਐ ਜਾਂ ਤੇ ਪਾਈਐ ਪਰਮ ਨਿਧਾਨ। ਪੁੱਛਿਆ ਕਬੀਰ ਜੀ, ਤੁਸੀਂ ਸਵਰਗ ਦਾ ਲਾਲਚ ਨਹੀਂ ਰੱਖਦੇ, ਨਰਕ ਦਾ ਡਰ ਨਹੀਂ ਰੱਖਦੇ, ਫਿਰ ਤੁਸੀਂ ਕੀ ਚਾਹੁੰਦੇ ਹੋ? ਕਬੀਰ ਜੀ ਮਹਾਰਾਜ ਕਹਿੰਦੇ, ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤ ਅਰਿਆਦ। ਵਾਹਿਗੁਰੂ ਦੀ ਯਾਦ ਨੂੰ ਦੀ ਮੌਜ ਵਿੱਚ ਜਿਹੜੀ ਮੌਜ, ਜਿਹੜੀ ਦਿਲ ਦੀ ਤਸੱਲੀ, ਦਿਲ ਦਾ ਸਕੂਨ, ਜਿਹੜੀ ਚੀਜ਼ ਨੂੰ ਮਨ ਆਤਮਾ ਇੰਜੋਏ ਕਰੇ, ਹਿਰਦਾ ਮਨ ਇੰਜੋਏ ਕਰੇ, ਮਾਣੇ, ਉਹਨੂੰ ਮੌਜ ਕਹਿੰਦੇ ਨੇ। ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਕਮਲਾਂ, ਉਹਦੀ ਯਾਦ, ਉਹਦੀ ਸਿਫਤ ਸਲਾਹ ਦੀ ਮੌਜ ਵਿੱਚ ਆਖਰੀ ਸਾਹ ਤੱਕ ਰਵਾਂ, ਮੁੱਢ ਕਦੀਮ ਤੋਂ ਲੈ ਕੇ ਆਖਰੀ ਸਾਹ ਤੱਕ ਮੈਂ ਉਹਦੀ ਯਾਦ ਵਿੱਚ ਜੁੜਿਆ ਰਵਾਂ। ਮੈਂ ਤਾਂ ਇਹ ਚਾਹੁੰਦਾ, ਮੈਂ ਕੋਈ ਸਵਰਗ ਨਹੀਂ ਚਾਹੁੰਦਾ, ਮੈਂ ਕੋਈ ਨਰਕਾਂ ਦੇ ਡਰ ਲਈ ਯਤਨ ਨਹੀਂ ਕਰਦਾ। ਮੇਰਾ ਯਤਨ ਤਾਂ ਸਾਰਾ ਉਹਦੇ ਚਰਨਾਂ ਕਮਲਾਂ ਦੀ ਮੌਜ ਵਿੱਚ, ਪ੍ਰੇਮ ਵਿੱਚ ਜੁੜੇ ਰਹਿਣ ਵਿੱਚ ਹੈ। ਮੈਂ ਸਾਰੀ ਕੋਸ਼ਿਸ਼, ਦੁਨੀਆ ਧਰਮ ਦੇ ਅੰਦਰ ਕੋਸ਼ਿਸ਼ ਕਰਦੀ ਹੈ ਸਵਰਗ ਜਾਣ ਲਈ, ਧਰਮ ਸਥਾਨਾਂ ਤੇ ਜਾ ਰਹੀ ਹੈ, ਯਤਨ ਕਰ ਰਹੀ ਹੈ ਨਰਕ ਤੋਂ ਬਚਣ ਲਈ। ਮੈਂ ਯਤਨ ਕਰਦਾ ਉਹਦੇ ਨਾਲ ਸਾਂਝ ਬਣਾਈ ਰੱਖਣ ਲਈ। ਮੇਰਾ ਮਾਰਗ ਹੀ ਹੋਰ ਹੈ। ਤੇ ਅਗਲੇ ਸ਼ਲੋਕ ਵਿੱਚ ਕਿਰਪਾ ਕਰਦੇ ਨੇ, ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ। ਅਨੁਮਾਨ ਦਾ ਮਤਲਬ ਹੁੰਦਾ ਕੋਈ ਅੰਦਾਜ਼ਾ ਲਾਉਣਾ। ਕਬੀਰ ਜੀ ਕਹਿੰਦੇ ਨੇ, ਹੇ ਭਾਈ, ਤੁਹਾਨੂੰ ਲੱਗੇਗਾ ਮੈਂ ਕਿਹੋ ਜਿਹੀਆਂ ਗੱਲਾਂ ਕਰਦਾ, ਸਵਰਗ ਨਹੀਂ ਚਾਹੁੰਦਾ, ਨਰਕ ਦਾ ਡਰ ਨਹੀਂ ਰੱਖਦਾ, ਕਿੰਨੀ ਕੁ ਮੌਜ, ਕਿੰਨਾ ਕੁ ਅੰਦਰ ਦਾ ਉਤਸ਼ਾਹ, ਖੇੜਾ ਤੇ ਅੰਦਰ ਦਾ ਸਕੂਨ ਹੈ ਉਸ ਵਾਹਿਗੁਰੂ ਦੀ ਯਾਦ ਵਿੱਚ, ਮੈਂ ਤੁਹਾਨੂੰ ਅੰਦਾਜ਼ਾ ਲਾ ਕੇ ਵੀ ਨਹੀਂ ਦੱਸ ਸਕਦਾ। ਕਿਸੇ ਚੀਜ਼ ਦਾ ਤੇ ਅੰਦਾਜ਼ਾ ਤੇ ਹੁੰਦਾ ਨਾ ਵੀ ਆਪਾਂ ਜੇ ਮੁਕੰਮਲ ਜਾਣਕਾਰੀ ਨਾ ਦੇ ਸਕੀਏ, ਪੂਰੀ ਪੂਰੀ ਗੱਲ ਨਾ ਕਹਿ ਸਕੀਏ, ਆਪਾਂ ਅੰਦਾਜ਼ੇ ਨਾਲ ਘੱਟੋ ਘੱਟ ਅਗਲੇ ਦੇ ਸਾਹਮਣੇ ਇੱਕ ਧੁੰਦਲੀ ਜਿਹੀ ਤਸਵੀਰ ਤੇ ਰੱਖ ਦਿੰਦੇ ਵੀ ਚਲੋ ਉਹਨੂੰ ਥੋੜ੍ਹਾ ਬਹੁਤ ਕਿਸੇ ਤਰ੍ਹਾਂ ਅਹਿਸਾਸ ਜਿਹਾ ਹੋ ਜਾਏ। ਕਹਿੰਦੇ ਮੈਂ ਤਾਂ ਅੰਦਾਜ਼ਾ ਵੀ ਨਹੀਂ ਲਾ ਸਕਦਾ, ਮੇਰੇ ਤਾਂ ਅੰਦਾਜ਼ਾ ਲਾਉਣਾ ਵੀ ਬਹੁਤ ਛੋਟੀ ਗੱਲ ਹੈ। ਇਹਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਜਾਣੈ ਕੌਣ ਕੂਤ। ਕੂਤ ਸ਼ਬਦ ਦਾ ਅਰਥ ਵੀ ਅੰਦਾਜ਼ਾ ਹੈ। ਵਾਹਿਗੁਰੂ ਤੂੰ ਕਿੱਡਾ ਵੱਡਾ, ਮੈਂ ਤਾਂ ਅੰਦਾਜ਼ੇ ਵਾਪਸ ਨਹੀਂ ਕਹਿ ਸਕਦਾ। ਕੋਈ ਸਾਨੂੰ ਪੁੱਛੇ ਉੱਥੇ ਕਿੰਨੇ ਲੋਕ ਸਨ, ਆਪਾਂ ਕੋਈ ਗਿਣੇ ਨਹੀਂ, ਆਪਾਂ ਕਿੰਨੇ ਹਜ਼ਾਰ ਕੁ ਹੋਏਗਾ, ਅੰਦਾਜ਼ਾ ਹੈ ਨਾ। ਹੋ ਸਕਦਾ 1100 1200 ਹੋਵੇ, ਹੋ ਸਕਦਾ 800-900 ਹੋਵੇ, ਹੋ ਸਕਦਾ 950 ਹੋਵੇ, ਪਰ ਇੱਕ ਮੋਟਾ ਜਿਹਾ ਅੰਦਾਜ਼ਾ ਆਪਾਂ ਦੱਸ ਦਿੱਤਾ ਵੀ ਇਹਦੇ ਨੇੜੇ ਤੇੜੇ ਜੇ ਗੱਲ ਹੈ। ਹੁਣ ਮੈਂ ਕਿਹੜਾ ਸ਼ਬਦ ਵਰਤਾਂ ਜਿੱਥੇ ਮੈਂ ਕਹਾਂ ਵੀ ਇਹਦੇ ਨੇੜੇ ਤੇੜੇ ਜੇ ਹੈ, ਕਿ ਪਰਮੇਸ਼ਰ ਦੇ ਨਾਲ ਜੁੜਨ ਦੀ ਜਿਹੜਾ ਅੰਦਰ ਦਾ ਸਕੂਨ ਹੈ ਨਾ, ਉਹ ਇਸ ਚੀਜ਼ ਦੇ ਨੇੜੇ ਤੇੜੇ ਦਾ ਸਕੂਨ, ਕੋਈ ਸੰਸਾਰ ਦਾ ਪਦਾਰਥ ਮੈਨੂੰ ਇਹੋ ਜਿਹਾ ਨਹੀਂ ਲੱਗਦਾ, ਕੋਈ ਦੁਨੀਆ ਦਾ ਮੌਜ ਮੇਲਾ ਇਹੋ ਜਿਹਾ ਨਹੀਂ ਦਿਸ ਰਿਹਾ, ਕੋਈ ਸੰਸਾਰ ਦੀ ਵਸਤੂ ਇਹੋ ਜਿਹੀ ਨਹੀਂ ਦਿਸ ਰਹੀ ਜਿਹਦੇ ਚੋਂ ਕੋਈ ਸਕੂਨ ਇਹੋ ਜਿਹਾ ਮਿਲਦਾ ਹੋਵੇ ਵੀ ਮੈਂ ਉਹਦੀ ਉਦਾਹਰਣ ਦੇ ਕੇ ਕਹਿ ਦਿਆਂ ਵੀ ਇਹਦੇ ਨੇੜੇ ਤੇੜੇ ਦੀ ਖੁਸ਼ੀ ਉਹਨੂੰ ਮਿਲ ਜਾਣ, ਜਿਹਨੂੰ ਜਿਵੇਂ ਇਹਦੀ ਖੁਸ਼ੀ ਨਹੀਂ ਮਿਲਦੀ, ਇਸ ਤਰ੍ਹਾਂ ਦੀ ਖੁਸ਼ੀ ਨਹੀਂ। ਕਹਿੰਦੇ ਕੋਈ ਚੀਜ਼ ਹੀ ਇਹੋ ਜਿਹੀ ਨਹੀਂ ਹੈ, ਤੁੱਛ ਨੇ ਸਾਰੀਆਂ, ਇਹਨਾਂ 'ਚ ਤਾਂ ਹੈ ਹੀ ਕੱਖ ਨਹੀਂ। ਉੱਥੇ ਤੇ ਅਨੰਤ ਸੁੱਖ ਹੈ, ਸਕੂਨ ਹੈ, ਆਨੰਦ ਹੀ ਆਨੰਦ ਹੈ, ਖੇੜਾ ਹੀ ਖੇੜਾ ਹੈ, ਉਹਨੂੰ ਤਾਂ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਚਰਨ ਕਮਲ ਕੀ ਮੌਜ ਕੋ ਕਹਿ ਕੈਸੇ, ਕਹਿ ਕੇ ਮੈਂ ਕਿਹੜੇ ਅੰਦਾਜ਼ੇ ਨਾਲ ਬਿਆਨ ਕਰਾਂ।
ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਕਹਿਣਾ ਸ਼ੋਭਾ ਨਹੀਂ ਦਿੰਦਾ, ਕਹਿਣਾ ਬਹੁਤ ਛੋਟਾ ਹੈ। ਜਿਹੜੇ ਵੀ ਮੈਂ ਸ਼ਬਦ ਵਰਤਾਂਗਾ ਉਹ ਮੁਕੰਮਲ ਨਹੀਂ ਹੋਣੇ, ਉਹਨਾਂ ਸ਼ਬਦਾਂ ਚੋਂ ਗੱਲ ਕਹੀ ਨਹੀਂ ਜਾਣੀ। ਜੇ ਹਉ ਜਾਣਾ, ਮੰਨ ਲਓ ਜੇ ਮੈਂ ਜਾਣ ਲਵਾਂ, ਆਖਾਂ ਨਹੀਂ, ਮੈਂ ਕਹਿ ਨਹੀਂ ਸਕਦਾ। ਕਹਿਣਾ ਕਥਨ ਨਾ ਜਾਈ, ਕਿਹਾ ਤੇ ਕਥਨ ਨਹੀਂ ਕੀਤਾ ਜਾ ਸਕਦਾ, ਬਿਆਨ ਨਹੀਂ ਹੋ ਸਕਦਾ, ਕਿਉਂਕਿ ਮੇਰੇ ਕੋਲ ਸ਼ਬਦਾਂ ਦਾ ਇੰਨਾ ਭੰਡਾਰ ਨਹੀਂ ਤੇ ਸ਼ਬਦ ਉਸ ਅਵਸਥਾ ਤੇ ਉਸ ਸਕੂਨ ਨੂੰ ਬਿਆਨ ਕਰਨ ਦੀ ਕੁਵਤ, ਤਾਕਤ ਨਹੀਂ ਰੱਖਦੇ। ਇਸ ਵਾਸਤੇ ਹਜ਼ੂਰ ਨੇ ਕਿਹਾ, ਇਹ ਅੱਖਰ ਖਿਰ ਜਾਏਂਗੇ, ਕੋਈ ਅੱਖਰ ਇਨਮੈ ਨਾਹੀ। 52 ਅੱਖਰ ਜੋਰਿਆ, ਸਖਿਆ ਨਾ ਅੱਖਰ ਇੱਕ ਪਛਾਣ। ਇਹ ਸ਼ਬਦ ਕੇਵਲ ਤੁਹਾਨੂੰ ਇੱਕ ਸੇਧ ਜਾਗ ਲਾਉਣ ਲਈ ਨੇ। ਜੇ ਤੁਸੀਂ ਆਖੋ ਵੀ ਮੈਂ ਮੁਕੰਮਲ ਬਿਆਨ ਕਰ ਦਿੱਤਾ ਹੈ ਪਰਮੇਸ਼ਰ ਦੇ ਸਰੂਪ ਨੂੰ, ਜਾਂ ਜੋ ਮੈਂ ਅੰਦਰੋਂ ਮਾਣ ਲਿਆ ਉਹਨੂੰ ਮੈਂ ਹੂਬਹੂ ਕਹਿੰਦੇ ਨਹੀਂ। ਜਿਹਨੇ ਚਾਖੀ ਸੋਈ ਜਾਣੈ ਗੂੰਗੇ ਕੀ ਮਿਠਿਆਈ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਜ਼ਬਾਨ ਤੋਂ ਨਕਾਰਾ ਆਦਮੀ ਨੇ ਗੁੜ ਖਾਧਾ, ਉਹਨੂੰ ਸਵਾਦ ਆਇਆ, ਉਹਨੂੰ ਕਿਸੇ ਪੁੱਛਿਆ ਕਿਵੇਂ ਦਾ ਲੱਗਿਆ, ਹੁਣ ਉਹ ਵਿਚਾਰਾ ਕੀ ਬੋਲ ਕੇ ਦੱਸੇ। ਲਫ਼ਜ਼ ਵੀ ਅੰਦਰ ਜੋ ਬੰਦਾ ਮਾਣਦਾ ਹੈ ਉਹਨੂੰ ਬਿਆਨ ਕਰਨ ਲਈ ਜਦੋਂ ਸ਼ਬਦ ਨਹੀਂ ਹੁੰਦੇ, ਅੰਦਰ ਗੁੰਗਾ ਹੋ ਜਾਂਦਾ ਹੈ, ਅੰਦਰ ਗੁੰਗਾ ਹੋ ਜਾਂਦਾ ਹੈ। ਕੋਈ ਐਸੀ ਧਾਰਾ ਸ਼ਬਦਾਂ ਦੀ, ਵਾਕਾਂ ਦੀ ਨਹੀਂ ਫੁੱਟਦੀ ਕਿ ਮੈਂ ਕੁਝ ਕਹਾਂ। ਉਹ ਮੌਨ ਹੈ ਜਿਸ ਨੂੰ ਪ੍ਰਵਾਨ ਕੀਤਾ ਗਿਆ, ਉਹ ਆਪਣੇ ਆਪ ਆਉਂਦਾ, ਉਹਨੂੰ ਰੱਖਣਾ ਨਹੀਂ ਪੈਂਦਾ। ਅਸੀਂ ਜਿਹੜਾ ਮੌਨ ਰੱਖਦੇ ਉਹ ਪਖੰਡ ਹੈ। ਸਾਹਿਬ ਸਤਿਗੁਰੂ ਮਹਾਰਾਜ ਜੀ ਫਰਮਾਉਂਦੇ ਨੇ, ਕਹਿਬੇ ਕੋ, ਕਹਿਣ ਨੂੰ ਸ਼ੋਭਨੀਕ ਨਹੀਂ, ਮੈਂ ਵੀ ਜੋ ਕਵਾਂਗਾ ਨਾ ਉਹ ਥੋੜ੍ਹਾ ਰਹਿ ਜਾਣਾ, ਇਸ ਕਰਕੇ ਮੈਂ ਕੋਈ ਦਾਅਵਾ ਨਾ ਹੀ ਕਰਾਂ ਸ਼ਬਦਾਂ ਦੇ ਰਾਹੀਂ। ਦੇਖਾ ਹੀ ਪ੍ਰਵਾਨ, ਉਹਨੂੰ ਵੇਖਿਆ ਹੀ ਪ੍ਰਵਾਨ ਹੈ। ਭਾਵ ਉਹੀ ਚੀਜ਼ ਅਸਲ ਹੈ ਜਿਹੜੀ ਤੁਸੀਂ ਦੇਖਣ ਦਾ ਅਰਥ ਇੱਥੇ ਮੰਨਣਾ ਹੈ, ਜਿਹੜਾ ਉਹਨੂੰ ਮੰਨ ਲਿਆ ਉਹੀ ਪ੍ਰਵਾਨ ਹੈ, ਉਹੀ ਮੁਕੰਮਲ ਹੈ। ਕੋਈ ਵਿਅਕਤੀ ਫੁੱਲਾਂ ਦੇ ਕੋਲ ਖੜ੍ਹਾ ਹੈ, ਦੂਰ ਇੱਕ ਆਦਮੀ ਨੂੰ ਖੜ੍ਹੇ ਨੂੰ, ਜਾਂ ਉਹਨੇ ਫੋਨ ਤੇ ਗੱਲ ਕਰ ਰਿਹਾ, ਦੂਜਾ ਆਦਮੀ ਗੱਡੀ ਵਿੱਚ ਬੈਠਾ ਸਫ਼ਰ ਕਰ ਰਿਹਾ ਜਾਂ ਘਰ ਬੈਠਾ ਹੈ। ਫੋਨ ਤੇ ਗੱਲ ਕਰਨ ਵਾਲਾ ਜਦੋਂ ਅਚਾਨਕ ਫੁੱਲ ਦੇ ਕੋਲ ਹੋਇਆ, ਉਹਨੇ ਕਿਹਾ, ਗੱਲ ਜਿਹਦੇ ਨਾਲ ਕਰ ਰਿਹਾ ਸੀ ਉਹਨੂੰ ਕਿਹਾ, ਕਮਾਲ ਦੀ ਸਮੈਲ ਆਉਂਦੀ ਹੈ, ਇੰਨੀ ਪਿਆਰੀ ਸੁਗੰਧੀ ਹੈ, ਮੈਂ ਤੈਨੂੰ ਦੱਸ ਨਹੀਂ ਸਕਦਾ।
ਜਿਹਦੇ ਨਾਲ ਗੱਲ ਹੋ ਰਹੀ ਉਹਨੇ ਕਿਹਾ ਕਿਸ ਤਰ੍ਹਾਂ ਦੀ ਏ? ਕਹਿੰਦਾ ਇਹ ਹੁਣ ਮੈਂ ਤੈਨੂੰ ਕਿਵੇਂ ਦੱਸਾਂ, ਤੂੰ ਇੱਥੇ ਕੋਲ ਹੁੰਨੋ, ਖੁਦ ਇਹਦੀ ਸੁਗੰਧੀ ਨੂੰ, ਸਮੈਲ ਨੂੰ ਮਾਣਦੋ, ਤੈਨੂੰ ਪਤਾ ਲੱਗਦਾ ਕਿਹਦੇ ਵਰਗੀ ਏ। ਮੈਂ ਕੀ ਐਗਜ਼ਾਮਪਲ ਦਿਆਂ? ਜੋ ਇੱਥੇ ਮੈਂ ਇਸ ਫੁੱਲ ਦੀ, ਇਸ ਬਗੀਚੇ ਦੀ ਸੁਗੰਧ ਨੂੰ ਮਾਣਿਆ ਨਾ, ਉਹ ਮੈਂ ਹੀ ਮਾਣਿਆ। ਉਹਨੇ ਪੁੱਛਿਆ ਕਿਹੋ ਜਿਹੀ ਹੈ? ਕਹਿੰਦਾ ਇਹਦਾ ਮੈਂ ਤੈਨੂੰ ਕੋਈ ਉਦਾਹਰਨ ਨਹੀਂ ਦੇ ਸਕਦਾ। ਇਹਦਾ ਰੂਪ ਰੰਗ ਕੀ? ਕਹਿੰਦਾ ਫੁੱਲ ਦਾ ਰੂਪ ਤੇ ਇਹੋ ਜਿਹਾ ਲੱਗਦਾ ਹੈ, ਰੰਗ ਇਹੋ ਜਿਹਾ ਲੱਗਦਾ ਹੈ, ਆਕਾਰ ਏਡਾ ਕੁ ਹੈ ਬੂਟੇ ਦਾ, ਸੁਗੰਧੀ ਦਾ ਨਾ ਕੋਈ ਫੁੱਲ ਹੈ, ਸੁਗੰਧੀ ਦਾ ਨਾ ਕੋਈ ਰੂਪ ਹੈ, ਨਾ ਰੰਗ ਹੈ, ਨਾ ਆਕਾਰ ਹੈ, ਇਹਨੂੰ ਮਾਣਿਆ ਜਾ ਸਕਦਾ। ਉਹ ਬੰਦਾ ਕਹਿਣ ਲੱਗਾ ਤੂੰ ਝੂਠ ਬੋਲਦਾ, ਜੇ ਫੁੱਲ ਦੀਦਾ ਹੈ ਤੇ ਸੁਗੰਧੀ ਨਹੀਂ ਦੀਦੀ? ਕਹਿੰਦਾ ਨਹੀਂ ਦੀਦੀ। ਉਹ ਕਹਿੰਦਾ ਫਿਰ ਹੋਣੀ ਨਹੀਂ, ਤੂੰ ਗਲਤ ਬੋਲਦਾ। ਕਹਿੰਦਾ ਨਹੀਂ ਹੈ, ਜਿਸ ਦਿਨ ਤੈਨੂੰ ਕਿਤੇ ਵਕਤ ਮਿਲਿਆ ਨੇੜੇ ਦੇ ਬਗੀਚੇ 'ਚ ਜਾਈਂ, ਫੁੱਲ ਦੇ ਨੇੜੇ ਹੋ ਕੇ ਵੇਖੀਂ, ਸੁਗੰਧੀ ਤੇ ਹੈ, ਤੇ ਉਸ ਦਿਨ ਮੈਂ ਤੈਨੂੰ ਪੁੱਛਾਂਗਾ ਸੁਗੰਧੀ ਦਾ ਰੂਪ ਰੰਗ ਆਕਾਰ ਕੀ ਏ। ਮੈਂ ਉਸ ਦਿਨ ਉਜਰ ਕਰਾਂਗਾ, ਸ਼ੰਕਾ ਕਰਾਂਗਾ ਤੇਰੇ ਸਾਹਮਣੇ ਵੀ ਸੁਗੰਧੀ ਹੋਣੀ ਨਹੀਂ, ਤੂੰ ਝੂਠ ਬੋਲਦਾ ਹੈ। ਤੈਨੂੰ ਮੇਰੇ ਤੇ ਤਰਸ ਆਏਗਾ ਜਿਵੇਂ ਹੁਣ ਮੈਨੂੰ ਤੇਰੇ ਤੇ ਤਰਸ ਆ ਰਿਹਾ ਕਿ ਮੈਂ ਜੋ ਮਾਣਿਆ ਉਹ ਮੈਂ ਦੱਸਿਆ, ਤੂੰ ਵੀ ਮਾਣ ਕੇ ਵੇਖੀ। ਕਹਿਬੇ ਕੋ ਸ਼ੋਭਾ ਨਹੀਂ ਦੇਖਾ ਹੀ ਪ੍ਰਵਾਨ। ਸਾਹਿਬ ਕਿਰਪਾ ਕਰਨ, ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਸਾਂਝੇ ਕਰਾਂਗੇ। ਸੱਚੇ ਪਾਤਸ਼ਾਹ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।